ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਝੋਨੇ ਬਾਰੇ। ਆਮ ਤੌਰ ਤੇ ਜੇ ਦੇਖਿਆ ਜਾਵੇ ਤਾਂ ਸਾਰੇ ਕਿਸਾਨ ਵੀਰਾਂ ਨੇ ਝੋਨੇ ਦਾ ਰੇਹ ਵਗੈਰਾ ਪੂਰਾ ਕਰ ਲਿਆ ਹੈ। ਜਿਨ੍ਹਾਂ ਨੇ ਜੀਰੀ ਥੋੜ੍ਹੀ ਜਿਹੀ ਲੇਟ ਲਗਾਈ ਹੈ, ਉਹਨਾਂ ਦਾ ਸ਼ਾਇਦ ਇੱਕ ਅੱਧਾ ਥੈਲਾ ਰਹਿੰਦਾ ਹੋਵੇ। ਜਿਹੜੇ ਕਿਸਾਨ ਵੀਰਾਂ ਦੀ ਜੀਰੀ 40 ਦਿਨਾਂ ਤੋਂ ਟੱਪ ਗਈ ਹੈ ਜਾਂ 40 ਦਿਨਾਂ ਦੀ ਹੋਣ ਵਾਲੀ ਹੈ, ਉਹਨਾਂ ਦੇ ਮਨ ਵਿੱਚ ਇਹੀ ਸਵਾਲ ਆ ਰਿਹਾ ਬਾਰ-ਬਾਰ ਕਿ ਉਹ ਸੁੰਡੀ ਦਾ ਸਪਰੇਅ ਕਰਨ ਜਾਂ ਪਦਾਨ ਪਾਉਣ। ਦੋਨੇ ਚੀਜ਼ਾਂ ਆਪਣੀ ਜਗ੍ਹਾ ਤੇ ਠੀਕ ਨੇ, ਦੋਨਾਂ ਦੇ ਆਪਣੇ ਆਪਣੇ ਫਾਇਦੇ ਨੇ। ਜੇਕਰ ਤੁਸੀਂ ਮੇਰੀ ਸਲਾਹ ਮੰਨੋ ਤਾਂ ਤੁਸੀਂ ਪਦਾਨ ਹੀ ਪਾਓ, ਕਿਉਂਕਿ ਪਦਾਨ ਜਿਹੜੀ ਹੈ ਉਹ ਇਸ ਰੁੱਤ ਵਿੱਚ ਜਾਂ ਕਹਿ ਲਓ ਜਿਹੜੇ ਹੁਣ ਦਿਨ ਚੱਲ ਰਹੇ ਨੇ, ਉਹਦੇ ਵਿੱਚ ਪਾਣੀ ਵੀ ਆਸਾਨ ਹੈ ਅਤੇ ਉਹਦਾ ਰਿਜ਼ਲਟ ਵੀ ਵਧੀਆ ਰਹੇਗਾ। ਜਿਵੇਂ ਹੁਣ ਕਦੇ ਸ਼ਾਮ ਨੂੰ ਮੀਂਹ ਆ ਜਾਂਦਾ ਹੈ, ਕਦੇ ਸਵੇਰੇ ਆ ਜਾਂਦਾ ਹੈ, ਤਾਂ ਸਪਰੇਅ ਕਰਨਾ ਕੋਈ ਸਹੀ ਨਹੀਂ ਰਹਿੰਦਾ। ਸਪਰੇਅ ਜੇ ਤੁਸੀਂ ਕਰਨ ਸਾਰ ਮੀਂਹ ਪੈ ਗਿਆ ਤਾਂ ਵੀ ਗਲਤ ਆ, ਜਾਂ ਫਿਰ 2 ਘੰਟਿਆਂ ਬਾਅਦ ਪੈ ਗਿਆ ਤਾਂ ਵੀ। ਤਾਂ ਮੌਸਮ ਨੂੰ ਦੇਖਦੇ ਹੋਏ ਪਦਾਨ ਸਹੀ ਹੈ। ਜਿੰਨੀ ਸਾਨੂੰ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈ, 7.5 ਕਿਲੋ ਪ੍ਰਤੀ ਏਕੜ, ਕਾਰਟੈਪ ਹਾਈਡਰੋਕਲੋਰਾਈਡ 4% GR। ਜਿਹੜੇ ਕਿਸਾਨ ਵੀਰ ਫਿਰ ਵੀ ਕਹਿੰਦੇ ਨੇ ਵੀ ਪਦਾਨ ਤਾਂ ਅਸੀਂ ਪਾਉਣੀ ਓ ਨਹੀਂ, ਤਾਂ ਉਹਨਾਂ ਲਈ ਤੁਸੀਂ ਸਪਰੇਅ ਕਰ ਸਕਦੇ ਹੋ, ਹਲਕੇ ਟੈਕਨੀਕਲ ਵੀ ਤੁਸੀਂ ਕਰ ਸਕਦੇ ਹੋ, ਤੁਹਾਨੂੰ ਥੋੜ੍ਹਾ ਟਾਈਮ ਅਸਰ ਦੇਣਗੇ, ਤੁਸੀਂ ਵਧੀਆ ਵੀ ਕਰ ਸਕਦੇ ਹੋ। ਜਿਵੇਂ ਤੁਹਾਡੀ ਵੈਰਾਈਟੀ ਲੱਗੀ ਹੋਈ ਹੈ, ਉਵੇਂ ਦਾ ਤੁਸੀਂ ਸਪਰੇਅ ਕਰ ਸਕਦੇ ਹੋ। ਜਿਹੜੀ PR 128 ਕਿਸਮ ਹੈ, ਇਹਨੂੰ ਥੋੜ੍ਹੀ ਜਿਹੀ ਗੋਭ ਦੀ ਸੁੰਡੀ ਦੀ ਸ਼ਿਕਾਇਤ ਜ਼ਿਆਦਾ ਆਉਂਦੀ ਹੈ, ਇਸ ਲਈ ਤੁਸੀਂ ਇਹਦੇ ਤੇ ਕੋਰਾਜਨ, ਇਨਸੀਪੀਓ, ਫੇਮ, ਕਿੰਗਡੋਕਸਾ ਇਹੋ ਜਿਹੀ ਕੋਈ ਵਧੀਆ ਦਵਾਈ ਹੀ ਕਰੋ। ਜਿਹੜੀਆਂ ਹੋਰ ਜੀਰੀਆਂ ਨੇ, ਜਿਵੇਂ ਊਸ਼ਾ ਹੋ ਗਈ 26, ਇਹਨਾਂ ਤੇ ਤੁਸੀਂ 14 ਵਗੈਰਾ ਤੇ ਕੋਈ ਹਲਕਾ ਟੈਕਨੀਕਲ ਐਮਾਮੈਕਟਿਨ ਬੈਂਜੋਏਟ ਜਾਂ ਕਲਟਾਰ ਵਗੈਰਾ ਕੁਝ ਇੱਦਾਂ ਦੀਆਂ ਵੀ ਕਰ ਸਕਦੇ ਹੋ। ਸਪਰੇਅ 4 ਤੋਂ 5 ਪੰਪ ਉਹੀ 25 ਲੀਟਰ ਵਾਲੇ ਲਗਾਉਣੇ ਨੇ। ਸਵੇਰ ਦੇ ਸਮੇਂ ਕਰ ਲਓ ਜਾਂ ਸ਼ਾਮ ਦੇ ਸਮੇਂ ਕਰ ਲਓ, ਇਹ ਤੁਹਾਡੀ ਆਪਣੀ ਇੱਛਾ ਹੈ। ਪਰ ਜੋ ਕਿਸਾਨਾਂ ਦਾ ਨਿੱਜੀ ਤਜਰਬਾ ਹੈ ਜਾਂ ਸਾਡਾ ਖੁਦ ਦਾ ਤਜਰਬਾ ਹੈ, ਉਹਦੇ ਵਿੱਚ ਅਸੀਂ ਪਦਾਨ ਹੀ ਰਿਕਮੈਂਡ ਕਰਦੇ ਹਾਂ, ਕਿਉਂਕਿ ਇਸ ਟਾਈਮ ਪਾਣੀ ਹੁੰਦਾ ਹੈ। ਜੇ ਅਸੀਂ ਸੁਕਾ ਕੇ ਵੀ ਪਾਣੀ ਪੰਪ ਲੈ ਕੇ ਫਿਰਦੇ ਹਾਂ ਤਾਂ ਵੀ ਸਾਨੂੰ ਫਿਰਨਾ ਥੋੜ੍ਹਾ ਜਿਹਾ ਔਖਾ ਲੱਗਦਾ ਹੈ, ਜਿੱਥੇ ਕਿ ਪਦਾਨ ਪਾਉਣਾ ਕਾਫੀ ਆਸਾਨ ਹੈ।
ਪਦਾਨ ਦਾ ਇੱਕ ਹੋਰ ਫਾਇਦਾ ਹੈ। ਪਦਾਨ ਹੈ ਜਿਹੜੀ, ਉਹ ਤੁਸੀਂ ਜੜ੍ਹਾਂ ਰਾਹੀਂ ਦੇ ਰਹੇ ਹੋ, ਬੂਟੇ ਨੇ ਜੜ੍ਹਾਂ ਰਾਹੀਂ ਉਹਦਾ ਅਸਰ ਲੈਣਾ ਹੈ। ਪਦਾਨ ਦਾ ਅਸਰ ਇਸ ਲਈ ਲੰਬਾ ਚਿਰ ਰਹਿੰਦਾ ਹੈ। ਹੋਰ ਇਹਦਾ ਇੱਕ ਹੋਰ ਵੀ ਫਾਇਦਾ ਹੈ ਕਿ ਮਿੱਟੀ ਵਿੱਚ ਰਲਣ ਕਰਕੇ ਮਿੱਟੀ ਵਿੱਚ ਜਿਹੜੀਆਂ ਹੋਰ ਕਿਸੇ ਤਰ੍ਹਾਂ ਦੀਆਂ ਸੁੰਡੀਆਂ ਵਗੈਰਾ, ਹਾਲਾਂਕਿ ਮਿੱਤਰ ਕੀਟ ਵੀ ਬਥੇਰੇ ਮਰਦੇ ਨੇ, ਪਰ ਮਿੱਟੀ 'ਚ ਰਲਣ ਕਰਕੇ ਇਹਦਾ ਅਸਰ ਝੋਨਾ ਵੱਢਣ ਤੱਕ ਸਾਨੂੰ ਮਿਲਦਾ ਰਹਿੰਦਾ ਹੈ। ਤੁਸੀਂ ਤਜਰਬਾ ਕਰਕੇ ਦੇਖ ਸਕਦੇ ਹੋ। ਇੱਕ ਕਿੱਲੇ 'ਚ ਹੀ ਤਜਰਬਾ ਕਰ ਲਓ, ਭਾਵੇਂ ਅੱਧੇ ਵਿੱਚ ਤੁਸੀਂ ਪਦਾਨ ਨਾ ਪਾਇਓ, ਅੱਧੇ 'ਚ ਪਦਾਨ ਪਾ ਲਿਓ। ਪਦਾਨ ਵਾਲੇ ਵਿੱਚ ਬਿਮਾਰੀ ਤੁਹਾਨੂੰ ਘੱਟ ਮਿਲੇਗੀ, ਸੁੰਡੀ ਵਗੈਰਾ ਦਾ ਅਤੇ ਹੋਰ ਕੀਟਾਂ ਦਾ ਅਟੈਕ ਤੁਹਾਨੂੰ ਘੱਟ ਮਿਲੇਗਾ। ਜਿੱਥੇ ਤੁਸੀਂ ਸਿੱਧੀ ਸਪਰੇਅ ਕੀਤੀ ਹੈ, ਉੱਥੇ ਤੁਹਾਨੂੰ ਅਟੈਕ ਜ਼ਿਆਦਾ ਮਿਲੇਗਾ, ਕਿਉਂਕਿ ਉਹ ਤੁਸੀਂ ਪੱਤਿਆਂ ਰਾਹੀਂ ਉਹਦਾ ਟਰੀਟਮੈਂਟ ਕੀਤਾ ਹੈ। ਇੱਕ ਤਾਂ ਤੁਸੀਂ ਜ਼ਮੀਨ ਦੀ ਸਫਾਈ ਕਰ ਦਿੱਤੀ, ਇੱਕ ਤੁਸੀਂ ਕੇਵਲ ਬੂਟੇ ਦੀ, ਇਸ ਚੀਜ਼ ਵਿੱਚ ਫਰਕ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇਗੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓਸ ਲਾਭਦਾਇਕ ਲੱਗਦੀਆਂ ਨੇ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਖੇਤੀ ਵਿੱਚ ਤੁਹਾਨੂੰ ਮਦਦਗਾਰ ਨੇ, ਤੁਸੀਂ ਇਹਨਾਂ ਨੂੰ ਅੱਗੇ ਸ਼ੇਅਰ ਵੀ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਧੰਨਵਾਦ।